रहरा साहेब श्लोक तो महल्ला पहला दुख दारू सुख रोग भया जा सुख ताम न हो तो तू करता करना मैं नहीं न ही जाऊँ करी होई, हो पलिहारी कुदरत तो वस्या तेरा अंत न जाई लस्या रहा हो चाद मैं जोत जोत मैं जाता अकल खला भरपूर रहया, तू सच्चा साहेब दिखाले तो हो जिन की सो पार पया आओ नानक करते किया बातां जो किस करना तो कर रहे ਸੋਦਰ ਰਗਸਾ ਮਹੱਲਾ ਪਹਿਲਾ ਤੇ ਸੰਤਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਜੋ ਘਰ ਕੇ ਆ ਜਤ ਬੈਤਰ ਸਮਾਲੇ ਵਾਜੇ ਤੇਰੇ ਨਾਮ ਨੇਤ ਸੰਤਾ ਤੇ ਤੇਰੇ ਵਾਵਣ ਹਾਰੇ ਤੇ ਤੇਰੇ ਰਾਗ ਪਰਿਜੋ ਪੈਣ ਤੇ ਤੇਰੇ ਗਾਵਣ ਹਾਰੇ ਗਾਵਣ ਤੁਧਨੋ ਪਾਵਣ ਪੜੀ ਤੇ ਸਤਰ ਕਾਵੇ ਰਾਜਾ ਧਰਮਨਵਾਰੇ 라ਮਣ ਤੁਧਨੋ ਚੈਤੋ ਬਪਤਲਿਆ ਤੇ ਜਾਨਣ ਲਿਖ ਲਿਆ ਧਰਮ ਵਿਚਾਰੇ ਰਾਮ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰ ਸਤਿ ਰਤਨ ਬੈਠੇ ਦੇਵ ਤਿਆਨ ਦਰ ਨਾਲੇ ਗਾਵਨ ਤੁਧਨੋ ਸਦ ਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਤ ਪੜਨ ਰਖੀ ਘਰ ਜੁਗ ਜੁਗ ਵਿਦਾਨ ਨਾਲੇ ਗਾਵਨ ਤੁਧਨੋ ਮੋਹਨੀ ਆਮਨ ਮੋਹਣ ਜੁਰਭ ਵਸਪੇਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ ਅਟਲ ਤੀਰਤ ਨਾਲੇ ਆਮ ਤੁਦਨੋ ਜੋਰ ਮਾਂ ਬਲ ਸੂਰਾ ਆਮ ਤੁਦਨੋ ਖਾਣੇ ਚਾਰੇ ਆਮ ਤੁਦਨੋ ਖੰਡ ਮੰਡਲ ਬ੍ਰਹਿ ਮੰਡਾ ਕਰ ਕਰ ਰਸੇ ਤੇਰੇ ਧਾਰੇ ਤੇ ਤੁਦਨੋ ਗਾਵਣ ਜੋਤ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਦਨੋ ਗਾਵਣ ਸੇ ਮੈਂ ਚੇਤਨ ਆਵਣ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਈ ਅਭੀ ਹੋ ਸੇ ਜਾਣ ਨਾਸੀ ਰਚਨਾ ਜਨਨ ਚਾਏ ਰੰਗੇ ਰੰਗੇ ਭਾਤੀ ਕਰ ਕਰ ਜਿਨ ਤੇ ਮਾਇਆ ਜਿਨੋ ਪਾਏ ਕਰ ਕਰ ਦੇਖੇ ਕੀ ਤਾ ਆਪਣਾ ਜੋ ਤੇ ਦੇ ਵੜਿਆਏ ਜੋ ਤਸ ਭਾਵੇ ਸੋਈ ਕੱਦੀ ਬਿਰੋਖ ਨਾ ਕਰ ਨਾ ਜਾਏ ਸੋ ਪਾਤ ਸਾਹੂ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਤੁਨ ਵਡਾ ਤੇ ਸਭ ਕੋ ਏਕ ਉਡਵਡਾ ਡਿਟਾ ਹੋਏ ਕੀ ਮਦ ਪਾਇਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਹਿ ਸਮਾਏ ਵਟ ਭੱਟੇ ਮੇਰੇ ਸਾਹਿਬਾ ਗਰਗੁਰੀਆ ਗੁਣੀ ਪੀਰਾ ਕੋਇ ਨ ਜਾਣ ਤੇਰਾ ਬੇਦਾ ਬੇਵੜੀ ਦਿਰਾ ਰਹਾਓ ਆਪ ਸਰ ਤੇ ਮਨ ਸਤਿ ਕਮਾਏ ਤਾਂ ਕੀ ਮਦ ਮਿਲ ਕੀਮਤ ਪਾਏ ਕਹਨੇ ਧਿਆਨੇ ਗੁਰ ਪਰਹਾਏ ਕਹ ਨਾ ਜਾਈ ਤੇਰੀ ਸਲਵਟ ਆਈ ਆਪ ਸੱਤ ਸੱਤ ਆਪ ਤਪ ਸਭ ਜੰਗਿਆਈਆਂ ਅਸਦਾਂ ਵਰਤਾਂ ਕੀਆਂ ਵੜਿਆਈਆਂ ਅਜਦਨ ਸਦੀ ਕਨੇ ਨਾ ਪਈਆ ਰਮੇਲੇ ਨਾ ਠਾਕ ਰਹਾ ਯਾ ਪਣ ਵਾਲਾ ਕਿਆ ਵਿਚਾਰਾ ਸਿਖੀ ਭਰੇ ਤੇਰੇ ਬੰਦਾਰਾ ਜਿਸ ਤੂੰ ਦੇ ਕਿਸੇ ਚਾਚਾਰਾ ਨਾਨਕ ਸੱਚ ਸਵਾਰਣ ਹਰਾਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਓ ਆਪਣਾ ਓਖਾ ਸਾਚਾ ਨਾਓ ਸਾਤੇ ਨਾਮ ਕੀ ਲਾਗੇ ਭੂਗ ਤੁਫੇ ਕੈ ਚਲੀਏ ਧੂਪ ਧੋਪੋ ਵਿਸਰੇ ਮੇਰੀ ਮਾਏ ਸਾਧਾ ਸਾਹਿਬ ਸਾਤੇ ਨਾਇ ਰਹਾਓ ਆਤੇ ਨਾਮ ਕੀ ਸੁਲਬੜੇ ਆਈਆ ਅਗਰ ਕੀਮਤ ਨਹੀਂ ਪਾਏ ਇਹ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਰ ਨਾ ਜਾਏ ਤਾਂ ਮਰਣਾ ਹੋਵੇ ਤੋੜ ਦਿੰਦਾ ਰਹੇ ਨਤ ਤੂੰ ਕੇ ਭੋਗ ਕੋੜੇ ਹੋਉ ਨਾਹੀ ਕੋਏ ਨਾ ਪਹੂਆ ਨਾ ਪਹੋਏ ਜਿਵੜ ਆਪ ਤੇਵੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਤ ਸੋ ਅਮਰ ਤਾਰੇ ਤੇ ਕਮ ਜਾਤ ਨਾਨਕ ਨਾਮੇ ਬਾਸਨਾਤ ਰਾਗੁ ਸ੍ਰੀ ਬਹਲਾ ਚੌਥਾ ਹਰ ਕੇ ਜਨ ਸਤਿ ਕੋ ਸਤ ਪ੍ਰਤਾ ਬਿਨੁ ਪਰੁ ਕਰਪਾਤ ਹਮ ਕੀਰੇ ਕਰਮ ਸਤ ਕੋ ਤਰਨਾਈ ਤਰ ਦਇਆ ਨਾਮ ਪ੍ਰਦਾਸ ਮੇਰੇ ਮੀਰ ਪਰਦੇਉ ਮੋਕੋ ਰਾਮ ਨਾਮ ਪ੍ਰਦਾਸ ਗੁਰਮਤਿ ਨਾਮ ਰਹਾ ਪ੍ਰਾਂਤ ਕਾਈ ਹਰ ਕੀ ਤਮਰੀ ਰਹਾ ਰਾਸ ਰਹਾਉ ਹਰ ਜਨ ਕੇਵੜ ਭਾਵ ਬੜੇ ਰੇ ਜਿਨ ਹਰ ਹਰ ਕਰਤਾ ਹਰ ਪ੍ਰਿਆਤ ਹਰ ਹਰ ਨਾਮ ਮਿਲਿ ਸਤਸੈ ਬਿੜ ਸੰਗਤਿ ਫਣੁ ਪ੍ਰਤਾਸ ਜਿਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗ ਹੀਂ ਜੰਮ ਪਾਸ ਜੋ ਸਤਿਗੁਰ ਸਰਣ ਸੰਗਤਿ ਨਹੀਂ ਆਏ ਤ੍ਰਗਤੀ ਵੇ ਤ੍ਰਗਤੀ ਵਾਸ ਜਿਨ ਹਰ ਜਨ ਸਤਿਗੁਰ ਸੰਗਤਿ ਪਾਇਇ ਜਨ ਤੁਰਨਾ ਸਰਲੀ ਹੇ ਆਲੇ ਖਾਸ ਧੰਨ ਧੰਨ ਸਤ ਸੰਗਤਿ ਜਤਾਰ ਰਸ ਪਾਇਆ ਮਿਰ ਜਨ ਨਾਨਕ ਨਾਮ ਬਰਗਾਤ ਰਾਗੋ ਜਰੀ ਮਹਲਾ ਪੰਜਾ ਮਾ ਪਾਇ ਰੇ ਮਨ ਚਤ ਰਹਿ ਉਦਮ ਚਾ ਆਹਰ ਅਰਜੀਓ ਪਰਿਆ ਸਹਿਲ ਫਤਰਵਾ ਜੰਤੋ ਪਾਇ ਤਾਂ ਕਾ ਰਜਤਾ ਬੇ ਤਕਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਧ ਪਾਇ ਤੋ ਤੇ ਤਾਂ ਡਰਿਆ ਰਹਾਓ ਜਣਨ ਪਿਤਾ ਲੋਕ ਸਤ ਬਣੇ ਤਾਂ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਰਜਕ ਸੰਭਾਹਿ ਠਾਕੁਰ ਕਾਹਿ ਬਨ ਭਉ ਕਰਿਆ ਉੜੇ ਉੜਾਵੇ ਸੋਤਾ ਸੁਪਾਸੇ ਬਜਰੇ ਸ਼ਰਿਆਦਨ ਕਮਣ ਖਲਾਵੇ ਕੌਣ ਦਸਾਵੇ ਆਣ ਮੈਂ ਸਿਮਰਨ ਕਰਿਆ ਤਬ ਨਿਧਾਨ ਦਾ ਸੱਤ ਸਿਧਾਨ ਤਾਂ ਕਰਤਲ ਧਰਿਆ ਜਨ ਨਾਨਕ ਬਲ ਬਲ ਸੰਤ ਬਲ ਜਾਈਏ ਤੇ ਰਾਂਤ ਨਾ ਪਾਰ ਆਵਰਿਆ ਰਾਵਸਾ ਮਹੱਲਾ ਚੌਕਤਾ ਸੋ ਪਰਸਾਇ ਓਮਕਾਰ ਸੁਰ ਪ੍ਰਸਾਦ ਪਉਪੁਖੁ ਨ ਰੰਜਨ ਹਰਿ ਬਰੁਖੁ ਨ ਰੰਜਨ ਹਰਿ ਹਰਿ ਕਮਾ ਘਮਾ ਪਾਰਾ ਸਤਿਐ ਸਤਿਐ ਵੇ ਸਤਿਐ ਵੇ ਤੋਦਿ ਜੀ ਹਰਿ ਚੇ ਸਰਜਨ ਹਾਰਾ ਆਕੀ ਤੇ ਮਾਰੇ ਜੀ ਦੂਜੇ ਆਗਾ ਦਾ ਤਾਰਾ ਹਰਿ ਛਾਵੋ ਸੰਤੋ ਜੀ ਸਭ ਦੂਖ ਤਾਰਨ ਹਰਿ ਆਰੇ ਆਪੇ ਠਾਪਰ ਹਰਿ ਆਪੇ ਦੇਵਪ੍ਰੀਤ ਕੈ ਨਾਨਕ ਜੰਤ ਵਿਚਾਰਾ ਤੂ ਘਟ ਘਟ ਅੰਦਰ ਸਰੂ ਨਨੰਤਰ ਜੀ ਹਰੇ ਪਉਪੁਖੁ ਪ੍ਰਮਾਣਾ ਇਕਦਾ ਤੈਗ ਬੇਕਾਰ ਦੀ ਸਭ ਤੇਰੇ ਚੋਜ ਢਾਣਾ ਤੂੰ ਆਪੇ ਦਾਸ ਆਪੇ ਭੁਟਾ ਜੀ ਹਉ ਗਦੁੜ ਨਾ ਬੰਨਾ ਜਾਣਾ ਓਂ ਬਾਹਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਗਿਆਨ ਆਪ ਸੁਖਾਣਾ ਜੋ ਸੇਵ ਜੋ ਸੇਵ ਤਦ ਜੀ ਜਨਾਨੁ ਤਨ ਕਰਵਾਣਾ ਹੱਥੇ ਆਵੇ ਹੱਥੇ ਆਵੇ ਤਦ ਜੀ ਸੇ ਜਨ ਜੁਗ ਮੈਂ ਸੁਖਵਾਸੀ ਤੇ ਮੁਕਤੇ ਮੁਕਤ ਭੈਜਨ ਹਰਿ ਆਇਆ ਜੀ ਤਨ ਟੂਟੇ ਜੰਮ ਕੀ ਬਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਦਿਨ ਕਾ ਭਉ ਸਭ ਕੋ ਵਾਸੇ ਜਿਨ ਸੇਵਿਆ ਜਨ ਸੇਵਿਆ ਮੇਰਾ ਹਰ ਕੀਤੇ ਹਰ ਹਰ ਗੋਪੀ ਮਾਥੇ ਚੇਤਨ ਸੇਤਨ ਜਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਨ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਆਪ ਦੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਤਾ ਅਨੇ ਕਾਣੰਤਾ tere neek tere neek pare har pooja ji tap tape jave be anta tere neek tere neek pade vaatimre saath ji gar kriya ghat taram kranta se bhakt se bhakt pade jananat di jo bhave mere har bhagwan ta tu aad gurukh parampar karta ji sudh jevde avarna koi tu jo jo ek po sara sada to ek po ji tu neechal karta soe ਤੁਹਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਦਦੇ ਆਪੇ ਸਰਦਾ ਪਾਈ ਦੇ ਦਦੇ ਆਪੇ ਸਰਦੇ ਸਭ ਗੋਈ ਦੰਨ ਨਾਨਕ ਹੁਣ ਗਾਵੇ ਕਰਤੇ ਕੇ ਜੀ ਜੋ ਸਭ ਤੇ ਕਾਜ ਨ ਹੋਈ ਆਸਾ ਮਹਲਾ ਚੌਥਾ ਤੂੰ ਕਰਤਾ ਸਚੇ ਆਰ ਮੈਂ ਦਾਸਾ ਹਾਂ ਜੋ ਤੋ ਭਾਵੇਂ ਸੋਈ ਥੀਤੇ ਜੋ ਤੂ ਦੇ ਸੋਈ ਹੋઈ ਹੋਂ ਪਾਏ ਰਹਾਓ ਤਾਂ ਤੇਰੇ ਤੋਂ ਸਭ ਨੇ ਧਿਆਇਆ ਜਿਸਨੋ ਕਿਰਪਾ ਕਰੇ ਤੈ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਗੁਆਇਆ ਰੂਪ ਛੋੜਿਆ ਮਿਲਾਇਆ ਹੂੰ ਦਰਿਆ ਸਭ ਤਜੇ ਵਾਹੇ ਤਿ ਬਿੰਦੂ ਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਫੇਲ ਵਿਜੋ ਮਿਲਿ ਛੜਿਆ ਸੰਜੋ ਪੀ ਮੇਲ ਜਿਸਨੋ ਤੂੰ ਜਾਣੈ ਸੋਈ ਜੰ ਜਾਣੈ ਅਰਗੁ ਸਦਹੀ ਆਖੁ ਥਾਣੈ ਜਿਨ ਹਰਿ ਸੇਵਿਆ ਤਿ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਉਹ ਆਪੇ ਕਰਤਾ ਤੇ ਰਾგი ਆਦਮ ਹੋਏ ਦਦ ਬਿੰਦੂ ਜਾਵਰਣ ਹੋਏ ਤੂ ਕਰਤ ਵੇਖੇ ਜਾਣੇ ਸੋਏ ਜਦ ਨਾਨਕ ਗੁਰਮੁਖ ਪ੍ਰਗਟ ਹੋਏ ਆਤਾ ਮਹੱਲਾ ਪਹਿਲਾ ਜਿੱਤੇ ਸਰਵਰਡੇ ਪਹਿਲੇ ਨਵਾਸਾ ਪਾਣੀ ਪਾਵਸ ਰਜਨੇ ਕੀਆ ਬੰਤ ਜਮਬਦਨਾਹੀ ਚਾਲੇ ਅੰਮ੍ਰਿਤ ਫੈ ਤਹ ਦੂਰੀ ਆਲੇ ਮਨਯਤਨਾ ਚੇਤਸ ਮੂੜ ਮਨਾਵਿਸਰਤ ਤੇਰੇ ਗੁਣ ਗਲਿਆਰਾ ਹੋ ਨਾ ਹੋ 33 ਸੱਤੇ ਨਹੀਂ ਪੜਿਆ ਮੋਰ ਹਫਤਾ ਜਨ ਭਇਆ ਨਨੋਤਨਾਉਤ ਦਿਨ ਕੇ ਸਨਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਮਾ ਭਈ ਪ੍ਰਾਪਤ ਮਾਨਤ ਰੇ ਹੋਰੀਆ ਰਣ ਕੀਏ ਤੇਰੀ ਮਰੀਆ ਔਰ ਕਾਇਤਰੇ ਕਿਤੈਨਾ ਥਾਮ ਮਿਲ ਸਾਧ ਸੰਗਤ ਭਜ ਕੇ ਵੇਣ ਨਾਮ ਦਰ ਜਾਮ ਲਖ ਪਵਦਲ ਤਨ ਤੇ ਜਨ ਬਿੱਤਾ ਜਾਤ ਰੰਗ ਮਾਇਆ ਤੇ ਰਹਾਉ ਜਪ ਸਭ ਸੰਜਮ ਧਰਮਣਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰਿ ਰਾਇ ਕਹੋ ਨਾਨਕ ਹਮ ਨਿਸ਼ਕਰਮ ਧਨ ਬਰੇ ਕੀ ਰਾਖਾ ਸਰਮਾ ਜੇ ਤੋਂ ਕਾਰ ਜਿਵਾਏ ਗੁਰਜੀ ਕੀ ਫੱਤੇ ਆਛੈ ਦਸਮੀ ਕਬੇ ਬਾਜ ਦੇਂਦੀ ਚੋਪਈ ਅਮ੍ਰਿਤ ਰੂਹ ਹਾਥ ਦੇ ਰਚਾ ਪੂਰਨ ਹੋਏ ਤੇਤੀਸ਼ਾ ਨਾ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਤਰੋ ਪ੍ਰਤਿ ਸਾਰਾ ਅਮ੍ਰਿਤ ਰੂਹ ਸਵੇ ਤੁਮ ਕਾ ਬਹੁ ਆਪਾ ਹਾਤੇ ਮੋਏ ਵਿਚਾਵੋ ਸੁਖੀ ਬਤੇ ਮੋਰੋ ਪਰਵਾਰਾ ਤੇ ਸੁੱਥਵੇਂ ਕਰਦਾਰਾ ਹੋਰ ਚਾਣਿ ਪਰ ਦੇ ਘਰੀਏ ਸਭ ਭੈਣ ਤੋ ਆਤ ਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਮਹਾਂ ਸ਼ਾਡ ਕੋ ਵਰਣਾ ਧਿਆਉ ਜੋ ਵਰਤਾਂ ਸਦੰਤੇ ਪਾਉਂ ਸੇਵਕ ਦਿੱਤਾ ਮਾਰੇ ਤਾਰੇ ਹੇ ਚਲ ਚਲ ਤਸਰ ਹਮਾਰੇ ਮਾਰੀਏ ਆ ਭਾਦ ਦੇ ਮੁਝੇ ਵਰਿਏ ਮਰਨ ਤਾਲ ਤਰ ਰਾਤਨ ਵਰਿਏ ਹੋ ਜੋ ਸਦਾ ਹਮਾਰੇ ਵਿੱਚ ਆਸਪੇਸ ਤੁਝੂ ਕਰਿਓ ਰਖਾ ਰਾਖ ਲਿਓ ਮੋ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਉਸਨ ਕੇ ਹੰਤਾ ਤੁਮਹ ਬੁਰੀ ਚਰ ਦਸ ਤੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਭਗਵਾਨ ਵਿਸ਼ਨ ਪ੍ਰਤਾਪਾ ਸਦ ਕਾਲ ਦਾ ਪਿਆ ਤੁਮਤਾ ਜਵਣ ਕਾਲ ਜੋਗੀ ਸ਼ਿਵ ਕੀ ਜੋ ਬੇਦਰਾਇ ਬ੍ਰਹਮਾ ਜੋਤੀ ਜੋ ਜਵਣ ਕਾਲ ਸਭ ਲੋਕ ਦੁਆਰਾ ਨਮਸਤਾਰ ਰਹਦਾ ਹੈ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਯੱਜਨਾ ਉਪਜਾਇਓ ਆਦਨ ਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ रामचरित सेहि तो हमारी जगल प्रजा जिन आश्वारे जीव पण कोसे गुण जपु दियो सकरण कोपल वो बदकियो हट-हट के अंतर के जानत भले बुरे की पीर पहचानत छिंदि ते हुंचर फूला सब कृपा धस्तर फूला संतन दुख पाए ते दुखी सुख पाए साधन के सुपीय कह की पीर पहचाने हट-हट के पट-पट के जाने ਜਬੋ ਦਰਸ ਤਾ ਕਰ ਤਾਰਾ ਪਰਜਾ ਦਰਦਵ ਦੇ ਅਪਾਰਾ ਜਬ ਆਕਰਖਣ ਕਰ ਤਹੁ ਕਬੋ ਤੁਮ ਮਿਲਤ ਦੇ ਤਾਰ ਸਭੋ ਯਤੇ ਵਦਨ ਸ੍ਰੀ ਦਵ ਧਾਰੇ ਆਪ ਆਪਣੀ ਬੂਝ ਵਿਚਾਰੇ ਤੁਮ ਸਮਹਿ ਤੇ ਰਹ ਤੰਦਰਲ ਮੋ ਜਾਣ ਸਵੇਦ ਤੇ ਧਾਰੇ ਆਲਮ ਨਿਰੰਕਾਰ ਨਿਰਭ ਕਾਰਨ ਲੰਬ ਆਦ ਨਿਰਨਾਦ ਸਾੰਭ ਤਾ ਕਾ ਮੂੜ ਚਾਰਤ ਪੈਦਾ ਜਾਉ ਭੇਣਾ ਪਾਪ ਤਵਿੰਦਾ ਅੰਕਾਰ ਪਰਪਾਨਨ ਮਾਨਤ ਮਹਾ ਮੂਰਤਿ ਸਪੇਧਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਤਿਵਨ ਅੰਕਾਰ ਕਾ ਚਿੰਨ ਤਰੇਹਿ ਤੇਵ ਆਪ ਆਪਣੀ ਹੁੰਦਾ ਜੀਤੀ ਪ੍ਰਨਤ ਪਿੰਡ ਪਿੰਡ ਤੋ ਦੇਤੀ ਤੁਮਰਾ ਲਗਾਣਾ ਜਾਇ ਵਸਾਰਾ ਕਿੰਿਤ ਸਜਵਤ ਸੰਸਾਰਾ ਇਕੇ ਰੂਪਨੂ ਰੂਪਾਰੰ ਭਯੋਰਾ ਉਤਹਿ ਪ੍ਰੂਪਾੰਡਜ ਜਿਰਜ ਸਿਧਜ ਕਿਨੀ ਉਤਈ ਖਾਨ ਬੋਲ ਰਾਇਦੇ ਨੀ ਕਹੂੰ ਭੂਲ ਰਾਜਾ ਹੈ ਬੈਠਾ ਕਹੂੰ ਸਿਮਰਤਿ ਅਦੰ ਕਰੈ ਅਟੈਠਾ ਅਧਿ ਗ੍ਰੀ ਸਲੜ ਤਾਯਾ ਚੰਪਵ ਆਦਿ ਤਾਦ ਸਰੂਪ ਸਿਯੰ ਭਵ ਅਵਰਚਾ ਮੈ ਰਿਤੰ ਕਰੋ ਸਿਖੁ ਬਾਰਾ ਸਿਰਸੰਧ ਰੋੜ ਜਿਤੇ ਉਠਵਤ ਉਤਪਾਤਾ ਸਖਲ ਮਲੇਸ਼ ਪਰ ਉਰਨ ਘਾਤਾ ਜੇ ਅਸੋ ਇਤਵ ਕਰਨੈ ਪਰੇਤਨ ਕੇ ਜੋਠ ਜੋਖਤ ਹੈ ਮਰੇ ਵਰਤਿ ਅਣੁ ਭਗਵਰ ਇਤੇ ਹਾਰੇ ਤਨ ਕੇ ਤੁੰਟੰਕੜ ਤਲਟਾਰੇ ਜੋ ਕਲ ਕੋਈ ਤਬਾਤ ਹੈ ਤਾਂ ਦੇ ਤਾਲ ਲਿੰਦਨ ਹੈ ਰੱਚਾ ਹੋਏ ਤਾਹੇ ਸਭ ਪਨਾ ਦੁਸਾਰੈ ਠੜੜ ਦਤ ਕਲਾ ਕਿਰਪਾ ਦੇ ਲੜ ਤੰਜਾਇ ਲਹਰੋ ਤਾਂ ਕਿ ਤਾਪ ਤਨ ਕੋ ਮੋਹ ਰਹੋ ਜਿਸ ਸੁਧ ਧਰਮੋ ਸਭ ਹੋਈ ਦੁਸਤਾ ਸਭ ਧਗਣ ਕੋਈ ਇੱਕ ਵਾਰ ਜਿੰਦ ਬੈ ਸੁਹਾਰਾ ਗਾਲ ਫਾਸਤੇ ਤਾਹੇ ਮਹਾਰਾ ਜਿੰਦ ਨਰ ਨਾਮ ਤੇ ਹਾਰੋ ਕਹਾ ਤਰਦ ਦੁਸ਼ਟ ਦੋਖ ਤੇਰਾ ਅੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵੇਯਾ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਪ ਤਰ ਨਹੀਂ ਆਨਿਓ ਰਾਮ ਰਹੀ ਪ੍ਰਾਣ ਤ੍ਰਾਣ ਅਨੇਕ ਤੇ ਮਤੇ ਇਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਵੇ ਬਹੁ ਭੇਦ ਕਹੇ ਅਮੇ ਇਤਨਾ ਜਾਣਿਓ ਜਿਰੀ ਸਥਾਨ ਕਿਰਪਾ ਤੁਮਰੇ ਕਰ ਮੈਨ ਕਹਿਓ ਸਭ ਤੋਏ ਵਖਾਨਿਓ ਦੋ ਰਾ ਤਗੜੇ ਦਵਾਰ ਕੋਲ ਛਾੜ ਕੇ ਕਹਿਓ ਤਹਾਰੋ ਦਵਾਰ ਪਾਏ ਗਏ ਕਿ ਲਾਜ ਅਸ ਗੋਬਿੰਦ ਦਾਤ ਤਹਾਰ ਰਾਮਕਲੀ ਮਹਲਾ ਦੇ ਜਾਨਾਂ ਦੇ ਔੰਕਾਰ ਸਤਿਗੁਰ ਪਰਤਾਦ ਆਨੰਦ ਭਇਆ ਮੇਰੀ ਮਾਏ ਤਤਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸਿਤੀ ਮਨਵ ਜੀਆਂ ਵਾ ਨਹੀਂਆ ਰਾਗ ਰਦਨ ਪਰਵਾਰ ਰਪੀਆਂ ਚਬਤ ਕਾਵਣਿਆ ਆਹੀਆ ਜਬ ਦੋਤਾ ਤਾਵ ਹਰੀ ਕੇ ਰਾਮ ਅਜਿਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਤਤ ਗੁਰੂ ਮੈਂ ਪਾਇਆ اے ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਤੂੰ ਤਾਵ ਵਿਸਾਰਨਾ ਅੰਦੀਸਾਰੋ ਕਰੇ ਤੇਰਾ ਕਰਜ ਸਭ ਸਵਾਰਨਾ ਸੁਬਨਾ ਬਲਾ ਸਮਰਾਸwami ਸੋ ਤੋਂ ਮਨੋ ਵਿਸਾਰੇ ਕਹੇ ਨਾਨਕ ਮਨ ਮੇਰੇ ਤਦਾ ਰਹੋ ਹਰ ਨਾਲੇ ਸੱਚੇ ਸਾਹਿਬਾ ਕਿਆ ਨਾਹੀ ਕਰ ਤੇਰੇ ਘਰ ਤਾਂ ਤੇਰੇ ਸਭ ਕਿਛ ਹੈ ਜਿਹਦੇ ਸੋ ਪਾਵੇ ਤਲਾਸ ਤਲਾਸ ਤੇਰੀ ਨਾ ਮਨ ਬਸਾਵੇ ਨਾਮ ਜਨਕੇ ਮਨ ਵਿੱਚ ਆਵਾਜੇ ਸ਼ਬਦ ਕਲੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ ਪਰ ਚਾਂਤ ਸੁਖ ਮਨੈ ਵਤਿ ਆਜ ਨਿਸ਼ਚਾ ਸਭ ਪਜਾਈਆ ਸਲਾ ਪ੍ਰਵਾਨ ਕੀਤਾ ਗੁਰੂ ਵਿਟੋ ਜਿਹੀ ਆਏ ਵੜੇ ਆਈਆ ਤਹੇ ਨਾਨਕ ਸਨੋ ਸੰਤੋਸ਼ ਸ਼ਕਰ ਉਪਿਆਰੋ ਸਾਚਾ ਨਾਮ ਮੇਰਾ ਆਧਾਰੋ ਪਾਜੇ ਪੰਜਵ ਤੇ ਤਾ ਅਸਤ ਤਾ ਬੇਅਰਤ ਤਾ ਦੇ ਸ਼ਬਦ ਵਾਦੇ ਸਲਾ ਜਿਤ ਕਰ ਧਾਰੀਆ ਪੰਚ ਦੂਤ ਦਵਾਸ ਕੀਤੇ ਕਾਲ ਕੰਤਕ ਮਾਰਿਆ ਦੁਰ ਕਰਮ ਪਿਆ ਤੇ ਜਨ ਕੋ ਸੇ ਨਾਮ ਹਰ ਕੇ ਲਾਗੇ ਸਹ ਨਾਨਕ ਤੈ ਸੁਖ ਹੋਆ ਤਿਤ ਕਰਾਣ ਦਵਾਜੇ ਅਨੰਦ ਸੁਨੋ ਵਡ ਭਾਗੀਓ ਸਗਲ ਮਨੋਰਥ ਪੂਰੇ ਪਾਲ ਰਾਮ ਦਾ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਤੇ ਪੂਰੇ ਗੁਰਤੇ ਜਾਣੀ ਹਨ ਤੇ ਬਣੀ ਤ ਕਹ ਤੇ ਪਵਿੱਤ ਸਤਿਗੁਰਿਆ ਪਰਭੂਏ ਬਿਨਵੰਤ ਨਾਨਕ ਹੋਰ ਚਰਨ ਲਾਗੇ ਬਾਜੇ ਅਨਾਦ ਦੂਰੇ ਬੰਦਾਵਣੀ ਮਹੱਲਾ ਪੰਜਵਾ ਥਾਲ ਵਿਸਤਨ ਵਸੂਪਿਓ ਸਤ ਸੰਤੋਖ ਵਿਚਾਰੋ ਅਮਰਤ ਨਾਮਾ ਕਰਤਾ ਪਇਓ ਜਿਸ ਦਾ ਸਵਤ ਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਇਸ ਦਾ ਹੋਏ ਉਧਾਰੋ ਇਹ ਵਸਤਾ ਜੇ ਨਹੀਂ ਜਾਈ ਨਿਤ ਨਿਤ ਰਾਪੁਰ ਧਾਰੋ ਮਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਭਸਾਰੋ ਸਲੋਕ ਮਹੱਲਾ ਪੰਜਮਾ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਤੋਈ ਮੈ ਨਿਰਗੁਣ ਯਾਰੀ ਤੋ ਗੁਣ ਨਹੀਂ ਆਪੇ ਤਰਸ ਭਇ ਹੋਈ ਤਰਸ ਭਇ ਮਹਿ ਰਾਮਤ ਹੋਈ ਸਤਿਮੁਰ ਭਜਨ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾਂ ਤਨ ਮਨ ਤਿਵੇ ਹਰਿਆ ਔੜੇ ਤਿੱਥੇ ਤੁਸਮਰਤ ਜਿੱਥੇ ਹੋਏ ਨਾਏ ਉਤੇ ਤੇਰੀ ਰਖ ਅਗਲੇ ਯੋਧਰ ਮਾਹੇ ਸੁਨਕੇ ਜੰਕੇ ਦੂਤ ਨਾਏ ਤੇਰੇ ਛੜ ਜਾਏ ਅਭਜਲ ਬੇਕਮਸਤਾ ਮੁਰਸ਼ੌਦੀ ਪਾਰ ਪਾਹੇ ਜਿੰਨ ਕੋ ਲਗੀ ਪਿਆਸ ਮ੍ਰਿਤ ਸੇਖਾਏ ਹਲਮੈ ਹਉ ਪੰਨਾ ਗੁਰੂ ਗੋਵਿੰਦ ਗਾਇ ਸਤਿਨੁ ਘਰ ਪਾਲ ਸਮਾਲੈ ਸਾਹਿਬ ਸਾਹਿਬ ਫਿਰਤਾ ਕੋਏ ਨਾ ਜਾਏ ਜੇ ਆਵੇ ਤਦ ਆਏ ਸਲੋਕ ਮ ਅਲਾ ਪੰਜਮਾ ਅੰਦਰ ਬਰ ਆਰਾਧਨ ਦੇਵਾ ਜਪੁਰਨਾ ਹੋ ਨਿਤਰੀ ਸਤਪੁਰ ਪੇਖਣਾ ਸਰਵਣੀ ਸੁਨਣਾ ਕਰਨਾ ਹੋ ਰਾਤੋ ਵਸੇ ਪੀਰ ਤੇ ਆਦਰ ਕੇ ਪਈ ਅਥਾਉ ਕਉ ਨਾਨਕ ਸਰਪਾ ਸਰੇ ਜਿਸ ਨੂੰ ਇਵੰਤੇ ਜਗ ਮੇ ਉਤਮ ਕਾੜੀਏ ਵਿਰਲੇ ਕਈ ਕੇ ਮਹੱਲਾ ਪੰਜਵਾ ਰੱਖੇ ਰਖਣ ਹਾਰ ਆਬਰਣ ਉਤੀ ਉਰਤੀ ਪੈਰੀ ਪਾਏ ਤਾਂ ਸਵਾਰਣ ਹੋ ਹੁਆ ਆਪ ਦਿਆਲ ਪਣੋ ਨਾਮ ਸਾਰਣੁ ਕਾਧ ਜਨਾ ਕੇ ਸੰਗ ਭਵ ਜਲ ਤਾਰਣ। ਤਕਤਲੰਦਖਦੁ ਤਰਕਲ ਮਾਇ ਵਿਦਾਰਣ ਸਾਹਿਬ ਕੀ ਤੇਗ। ਥਾਨਤੁ ਮਣੇ ਮਾਇ ਜਿਸ ਸਿਮਰਤ ਸੁਖ ਹੋਇ ਸਗਲੇ ਦੁਖ ਜਾਇ। ਸਾਹਿਬ ਕੀ ਤੇਗ ਨਾਨਕ ਮਣੇ ਮਾਇ ਜਿਸ ਸੇ ਮ੍ਰਿਤ ਸੁਖ ਹੋਏ ਸਰਲੇ ਦੁਖ ਜਾਏ ਵਾਹਿਗੁਰੂ ਜੀ ਦਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਫਤਿਹ